ਕੀ ਕਰੀਏ, ਦੁੱਧ ਕੰਨੀਓਂ ਬਾਹਲਾ ਹੀ ਔਖਾ ਹੋਇਆ ਪਿਆ ਹੈਗਾ। ਹੁਣ ਤਾਂ ਫਿਰ ਇਹਨਾਂ ਨੂੰ ਸਵਾਲ ਪਾਉਣਾ ਪੈ ਗਿਆ ਆਪਦੇ ਪੇਕਿਆਂ ਨੂੰ। ਜੇ ਕੋਈ ਗੱਲ ਮੰਗੂ ਆਪਦਾ ਨਾਥ ਤੰਗ ਹੁੰਦਾ ਨਾ, ਨਾ ਆਪਦੇ ਪੋਤੇ ਨੂੰ ਬਾਹਰ ਤੋਰਿਆ ਹੁੰਦਾ, ਮੈਂ ਇਹਨਾਂ ਨੂੰ ਕਾਹਨੂੰ ਵਿਚਾਰਿਆਂ ਨੂੰ ਤੰਗ ਕਰਦੀ ਸੀ। ਚੱਲ ਮੈਂ ਵੀ ਇਹਨਾਂ ਨੂੰ ਜ਼ਿੰਦਗੀ 'ਚ ਪਹਿਲੀ ਵਾਰ ਹੀ ਸਵਾਲ ਪਾਇਆ। ਮੈਂ ਕਿਹੜਾ ਇਹ ਤੋਂ ਕਿਤੇ ਕੁਛ ਲਗਾਈਆਂ ਇਹਨਾਂ ਤੋਂ, ਮੈਂ ਤਾਂ ਕਿਤੇ ਬੜਾ ਸੁੱਖ ਨਾਲ ਕਿਤੇ ਕੋਈ ਚੀਜ਼ ਹੀ ਨਹੀਂ ਮੰਗੀ ਇਹਨਾਂ ਤੋਂ। ਆ ਹੁਣ ਕਦੇ ਦੁੱਧ ਦਾ ਤੋੜਾ ਹੋਇਆ ਪਿਆ, ਹੁਣ ਆਇਆ ਵੀ ਇਹ ਝੋਨਾ ਝੂਨਾ ਲਾਉਂਦੇ ਨੇ ਤੇ ਹੁਣ ਸਰਦਾ ਨਹੀਂ। ਤੇ ਮੇਰੀਆਂ ਨੂੰਹਾਂ ਕਹਿੰਦੀਆਂ ਕਿ ਬੇਬੇ ਕਿ ਮੇਰੇ ਨਾਨੇ ਮਾਮੇ ਕਿਆਂ ਨੂੰ ਪੁੱਛ ਲਾ ਕਿ ਆਪਾਂ ਨੂੰ ਮਾਈਸੀ ਦਵਾ ਦੇਣ। ਉਹ ਜਵਾਕ ਜਾਣੇ ਕਰਕੇ ਨਾ ਬਾਹਰ ਕਦੋਂ ਬਾਹਰ ਵਗ ਗਿਆ, ਬਾਹਲੇ ਪੈਸੇ ਲੱਗ ਗਏ ਸਾਡੇ ਮੇਰਾ ਪੋਤਾ ਤੋਰਨ ਤੇ, ਤੇ ਤਾਂ ਹੁਣ ਹੱਥ ਤੰਗ ਹੋ ਗਿਆ। ਹੁਣ ਤਾਂ ਮੈਂ ਸਵਾਲ ਇਹਨਾਂ ਨੂੰ ਪਾਉਂਗੀ ਭਾਈ, ਮੈਨੂੰ ਤਾਂ ਮੈਂ ਭਾਵੇਂ ਕਿਤੋਂ ਲੈ ਕੇ ਦਿਓ, ਭਾਵੇਂ ਕਾਲੇ ਚੋਰ ਤੋਂ ਲੈ ਕੇ ਦਿਓ, ਮੈਨੂੰ ਤਾਂ ਮੈਂ ਲੈ ਕੇ ਦਿਓ। ਤੇ ਜੇ ਉਹੀ ਗੱਲ ਵਾਂਗੂ ਗਾਹਾਂ ਮੇਰੀਆਂ ਨੂੰਹਾਂ ਨੇ ਵੀ ਜੇ ਤੁਸੀਂ ਜਵਾਬ ਦਿੰਦੇ ਹੋਗੇ, ਪਤਾ ਕਿੱਡੀ ਕਚਾਈ ਆਉਂਦੀ ਹੈ ਮੈਨੂੰ ਵੀ ਬੇਸ਼ਰਮੀ ਦਾ ਤਾਣ। ਮੈਂ ਤਾਂ ਇਹਨਾਂ ਤੋਂ ਹਰ ਹੀਲੇ ਲੈ ਕੇ ਜਾਊਂਗੀ। ਐਂ ਤਾਂ ਕਰ ਨੂੰ ਜਵਾਬ ਦਿੰਦੇ ਆ, ਪਤਾ ਹੀ ਹੈ ਇਹਨਾਂ ਨੂੰ।
ਅੱਗ ਲਾ ਰੱਖੀ ਹੈ ਰੱਬ ਨੇ, ਇੰਨੀ ਗਰਮੀ ਐ। ਮੈਂ ਤਾਂ ਮਿੰਟ ਕੁ ਮੈਂ ਕਿਹਾ ਏਸੀ ਚੋਂ ਨਿਕਲ ਕੇ ਨਾ ਬਾਹਰ ਵੀ ਬਹਿ ਜਾਈਏ ਬਿੰਦ ਝੱਟ। ਲੈ ਭੂਆ ਆਉਂਦੀ ਐ। ਭੂਆ ਕਿਵੇਂ ਆਉਂਦੀ ਐ? ਨਾ ਭੂਆ ਨੇ ਕੋਈ ਫੋਨ ਲਾਇਆ ਨਾ ਦੱਸਿਆ, ਅੱਡੇ ਤੋਂ ਚੜਾ ਲਿਆਉਂਦੇ। ਸਤਿ ਸ੍ਰੀ ਅਕਾਲ ਭੂਆ।
ਹਾਂ, ਕਿਵੇਂ ਹਰਪ੍ਰੀਤ? ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਐ ਭੂਆ?
ਹਾਂ, ਠੀਕ ਹੈ ਪੁੱਤ, ਠੀਕ ਹੈ।
ਆ ਜਾ ਭੂਆ, ਬਹਿ ਜਾ। ਓਹੋ ਭੂਆ, ਫੋਨ ਫਾਨ ਵੀ ਨਹੀਂ ਕਰਿਆ, ਅੱਡੇ ਤੋਂ ਚੜਾ ਲਿਆਉਂਦੇ ਤੈਨੂੰ ਜਾ ਕੇ।
ਨਹੀਂ ਆ ਕੁੜੇ ਪੁੱਤ, ਕਿਹੜਾ ਫੋਨ, ਤੈਨੂੰ ਪਤਾ ਹੀ ਹੈ ਝੋਨਾ ਲਾਈ ਜਾਂਦੇ ਨੇ ਖੇਤ, ਮੋਬਾਈਲ ਘਰੇ ਨਹੀਂ ਸੀ ਸਾਡੇ।
ਹਾਂ, ਅੱਛਾ,
ਤੇ ਫਿਰ ਬਸ ਮੈਂ ਤਾਂ ਤੁਰਤ ਪੈਰ ਮੇਰੀ ਅਸਰਾਈ ਜੀ ਬਣ ਗਈ। ਮੈਂ ਆਖਿਆ ਮੈਂ ਤਾਂ ਉਹਦੇ ਪੇਕੀ ਜਾ ਕੇ ਆਉਣੀ ਆ, ਤੇ ਨਹੀਂ ਜਿਵੇਂ ਦੀ ਪਹਿਲਾਂ ਰਾਏ ਬਣੀ ਫਿਰ ਤਾਂ ਮੈਂ ਤੁਹਾਨੂੰ ਫੋਨ ਕਰਕੇ ਆਉਂਦੀ।
ਹਾਂ, ਚੜਾ ਲਿਆਉਂਦੇ ਭੂਆ, ਮੋਟਰਸਾਈਕਲ ਘਰੇ ਖੜਾ ਸੀ, ਭੱਜ ਕੇ ਤੈਨੂੰ ਅੱਡੇ ਤੋਂ ਚੜਾ ਲਿਆਉਂਦਾ, ਤੂੰ ਦੱਸਦੀ।
ਚਲ ਕੋਈ ਨਾ ਪੁੱਤ, ਮੈਂ ਤਾਂ ਬਸ ਤੁਰਕੀ ਆ ਗਈ ਉਹ।
ਤੇ ਹੋਰ ਸੁਣਾ ਭੂਆ, ਪੋਤੇ ਦਾ ਕੀ ਹਾਲ ਹੈ?
ਹਾਂ, ਠੀਕ ਹੈ ਪੁੱਤ, ਵਧੀਆ ਵਗ ਗਿਆ ਦੇਖ।
ਵਧੀਆ ਵਧੀਆ, ਗੱਲ ਗੁੱਲ ਕਰ ਲੈਂਦਾ ਭੂਆ?
ਹਾਂ, ਵਧੀਆ ਕੰਮ, ਵਧੀਆ ਗੱਲ ਕਰ ਲੈਂਦਾ, ਕੰਮ ਮਿਲ ਗਿਆ ਵਧੀਆ ਤੇ ਬਲਾਈ ਸੋਹਣਾ ਪਰਮਾਤਮਾ ਦੇ ਹੁਕਮ ਨਾਲ ਤੇ ਵਧੀਆ ਕੰਮ ਚੱਲਦਾ ਹੈਗਾ।
ਹਾਂ, ਚੱਲ ਭੂਆ, ਇੱਕ ਪਾਸਿਓਂ ਤਾਂ ਸੌਖੀ ਹੋਈ ਜਾਨ ਤੇਰੀ।
ਹਾਂ ਪੁੱਤ, ਤਾਂ ਹੀ ਤਾਂ ਕਹਿੰਦੇ ਪਰਮਾਤਮਾ ਸਭ ਨੂੰ ਇਹੋ ਜਿਹੇ ਹਨਾ ਜਾਨ ਸੌਖੀ ਕਰੇ ਸਭ ਦੀ, ਸਭ ਦੀ ਪੋਤੇ ਪੋਤੀਆਂ ਬਾਹਰ ਜਾਣ ਤੇ ਸਭ ਦੀਆਂ ਹੀ ਆਏ ਵਧੀਆ ਅੰਦਰਾਂ ਠਰਨ ਹਨਾ।
ਹਾਂ ਹਾਂ, ਹੋਰ ਹਾਂ, ਤੇ ਹੋਰ ਮੁੜ ਕੇ ਭੂਆ ਦੇਖ ਗੇੜਾ ਨਹੀਂ ਵੱਜਿਆ, ਉਦੋਂ ਮੁੰਡੇ ਨੂੰ ਚੜਾਉਣ ਗਏ ਸੀਗੇ। ਕੀ ਕਰੀਏ, ਉੱਤੋਂ ਇੰਨੀ ਗਰਮੀ ਪੈਣ ਲੱਗ ਗਈ, ਉਧਰੋਂ ਜੀਰੀ ਦਾ ਚੱਲ ਪਿਆ, ਦੇਖ ਹੁਣ ਲਾਈ ਜਾਂਦੇ ਆਪਣੇ ਵੀ।
ਹੋਰ ਉਦੋਂ ਤਾਂ ਕਦੋਂ ਗਿਆ ਸੀ ਦੇਖ ਮੇਰਾ ਪੋਤਾ, ਮੈਨੂੰ ਐ ਲੱਗੇ ਮੈਂ ਕਿਹਾ ਮੈਂ ਫੋਨ ਕਰ ਦਿਆਂ ਵੀ ਆ ਜਾਓ ਵੀ ਮਿਲ ਜਾਓ, ਇੱਕ ਰਾਤ ਲਾ ਜਾਓ ਮੈਂ ਕਿਹਾ ਦੋਨੇ।
ਹਾਂ,
ਤੇ ਫਿਰ ਬਸ ਮੈਂ ਆਖਿਆ, ਮੈਂ ਕਿਹਾ ਚੱਲ ਕੁੜੇ ਆਪਦੇ ਘਰ ਵਰਗੀ ਕੰਮ ਹਨਾ ਸਭ ਦੀ ਇਹੀ ਜੀ ਨੇ।
ਹੋਰ ਭੂਆ ਕੀ ਕਰੀਏ, ਰਾਤਾਂ ਲਾਉਣ ਦਾ ਟਾਈਮ ਹੀ ਨਹੀਂ ਹੁਣ।
ਟਾਈਮ ਨਹੀਂ ਪੁੱਤ ਹੁਣ।
ਇੱਕ ਤਾਂ ਭੂਆ ਪਸ਼ੂ ਨਹੀਂ ਮਿਲਦੇ, ਮੈਸਾਂ ਨਹੀਂ ਮਿਲਦੀਆਂ ਕਿਸੇ ਤੋਂ, ਹੱਥ ਪੈ ਰਹੀਆਂ ਮੇਰੇ।
ਪੁੱਤ ਆ ਮੈਂ ਦੇ ਉਹ ਚ ਤਾਂ ਮੈਂ ਆਈ ਹੈਗੀ ਰੌਲੇ ਚ।
ਅੱਛਾ, ਤੇਰੇ ਵੀ ਹੱਥ ਹੈ ਭੂਆ ਮੈਸ?
ਹੱਥ ਕਿਹੜੀ ਆ ਪੁੱਤ, ਸਾਡੇ ਤਾਂ ਦੁੱਧ ਹੀ ਨਹੀਂ।
ਦੁੱਧ ਨਹੀਂ?
ਹੋਰ ਦੁੱਧ ਕਿੱਥੇ ਆ, ਤਾਂ ਮੈਸਾਂ ਹਟ ਗਈਆਂ ਤੇ ਮੁੰਡਾ ਦੇਖ ਕੇ ਮੈਂ ਹੁਣ ਪੋਤਾ ਬਾਹਰ ਤੋਰਨੇ ਕਰਕੇ ਤੇ ਹੱਥ ਤੰਗ ਹੋ ਗਿਆ, ਪੈਸੇ ਲੱਗੇ ਵਾਲੇ ਉਹਦੇ ਬਾਹਰ ਜਾਣ ਤੇ ਦੇਖ।
ਹਾਂ, ਉਹ ਤਾਂ ਹੁਣ ਭੂਆ 20-25 ਲੱਖ ਰੁਪਈਆ ਲੱਗ ਗਿਆ, ਉਹ ਤਾਂ ਫਿਰ ਹੁਣ ਖਰਚਾ ਹੁੰਦੀ ਹੈ ਭਾਈ।
ਲੱਖ ਲੱਗਦਾ। ਹਾਂ
ਚੱਲ ਭੂਆ, ਕੋਈ ਗਾਂ ਗੂੰ ਲੈ ਲਾਂਦੇ, ਇੰਨੇ ਡੰਗ ਲਾ ਲਾਂਦੇ।
ਪੁੱਤ, ਗਾਂ ਦਾ ਮੇਰੀ ਨੂੰਹ ਨੀ ਪੀਂਦੀ ਦੁੱਧ, ਆਂਹਦੀ ਆਪਾਂ ਨੀ ਗਾਂ ਲੈਂਦੇ, ਆਪਾਂ ਤਾਂ ਕਹਿੰਦੀ ਮੈਂਸ ਲਵਾਂਗੇ ਐਤਕੀ। ਕਹਿੰਦੀ ਉਹਨਾਂ ਨੂੰ ਸਵਾਲ ਪਾ, ਕਹਿੰਦੀ ਆਪਦੇ ਪੇਕਿਆਂ ਨੂੰ ਉੱਥੋਂ ਲਿਆ ਕਹਿੰਦੀ ਮੈਂਸ।
ਅੱਛਾ, ਮੈਂ ਇਸ ਲੈਣ ਆਈ ਆ ਭੂਆ।
ਹੋਰ ਮੈਂ ਤਾਂ ਹੁਣ ਮੈਂਸ ਲੈਣ ਆਈ ਆਂ ਪੁੱਤ। ਦੇਖ ਸਾਨੂੰ ਪਹਿਲੀ ਵਾਰ ਸਵਾਲ ਪਾਇਆ ਤੇ ਦੇਖ ਮੇਰੀ ਇੱਜ਼ਤ ਦਾ ਮੁੱਲ ਹੈਗਾ, ਸਵਾਲ ਹੈ ਦੇਖ। ਤੇ ਗਾਹਾਂ ਫੇਰ ਦੇਖ ਮੇਰੀਆਂ ਨੂੰਹਾਂ ਨੇ ਮੈਨੂੰ ਆਏਂ ਆਖਣਗੀਆਂ ਵੀ ਲੈ ਪਹਿਲੀ ਵਾਰ ਗਈ ਸੀ, ਹੁਣ ਤਾਂ ਮੈਂ ਮੂਹਰੇ ਲਾਤੀ ਲੈ ਕੇ।
ਕੋਈ ਨਹੀਂ ਭੂਆ, ਹੁਣ ਜਦੋਂ ਤੂੰ ਉਹੀ ਗੱਲ ਆਈ ਗਈ, ਮੈਂ ਇਸ ਮੰਗ ਹੀ ਲਈ ਉਹੀ ਗੱਲ, ਹੁਣ ਤੈਨੂੰ ਜਵਾਬ ਥੋੜਾ ਦੇਵਾਂਗੇ। ਦੇਖ ਭੂਆ, ਜਿਹੜੀ ਆਪਣੇ ਘਰੇ ਐ ਮੈਂਸ, ਉਹ ਤਾਂ ਮੇਰੇ ਹੱਥ ਪੈ ਰਹੀ ਐ, ਉਹ ਤਾਂ ਮੈਥੋਂ ਮੈਂ ਨਾ ਮਿਲਦੀ ਨਹੀਂ, ਉਹਨੂੰ ਲਿਜਾ ਕੇ ਕੀ ਕਰੇਂਗੀ ਤੂੰ?
ਨਾ ਪੁੱਤ, ਨਾ ਪੁੱਤ, ਫਿਰ ਨਾ ਤੁਹਾਡੇ ਕੰਮੋਂ ਜਾਊਗੀ, ਤੁਸੀਂ ਦੁੱਧ ਕੰਨੀਓ ਮਰੋਗੇ ਤੇ ਨਾਲੇ ਦੇਖ ਫਿਰ ਉੱਥੇ ਜਾ ਕੇ ਮਿਲੀ ਨਾ, ਫਿਰ ਨਾਲੇ ਐਵੇਂ ਤੁਹਾਡੀ ਮੈਂਸ ਖਰਾਬ ਹੋ ਜੂਗੀ।
ਹਾਂ, ਖਰਾਬ ਹੋ ਜਾਂਦਾ ਭੂਆ, ਪਹਿਲਾਂ ਸੂਆ ਖਰਾਬ ਹੋ ਗਿਆ ਸੀ ਇਹਦਾ ਤਾਂ, ਐਤਕੀ ਬਸ ਵਧੀਆ ਹੈ।
ਹਾਂ, ਤੇ ਮੈਨੂੰ ਤਾਂ ਭਾਈ ਮੁੱਲ ਲੈ ਕੇ ਦੇ ਦਿਓ ਮੈਂਸ।
ਚੱਲ ਕੋਈ ਨਹੀਂ ਭੂਆ, ਤੇਰੇ ਭਤੀਜੇ ਨੂੰ ਆ ਜਾਂਦੇ, ਉਹਦੇ ਨਾਲ ਕਰੂੰਗੀ ਗੱਲਬਾਤ, ਕੋਈ ਨਹੀਂ ਲੈ ਕੇ ਦੇ ਦਿਆਂਗੇ ਅਸੀਂ। ਹੁਣ ਜਦੋਂ ਤੂੰ ਆਈ ਗਈ, ਹੁਣ ਤੈਨੂੰ ਖਾਲੀ ਥੋੜਾ ਮੋੜਾਂਗੇ।
ਨਾ ਮੈਂ ਖਾਲੀ ਜਾਂਦੀ ਨਹੀਂ, ਮੈਂ ਤਾਂ ਖਾਲੀ ਮੁੜਦੀ ਨਹੀਂ, ਪਤਾ ਮੈਨੂੰ ਗਾਹਾਂ ਕਚਾਈ ਕਿੰਨੀ ਆਊਗੀ।
ਚੱਲ ਭੂਆ, ਮੈਂ ਚਾਹ ਪਾਣੀ ਬਣਾਉਣੀ ਆ, ਨਹੀਂ ਤਾਂ ਚਾਹ ਬਣਾਉਣੀ ਆ, ਨਹੀਂ ਮੈਂ ਪਾਣੀ ਲਿਆ ਕੇ ਦਿੰਨੀ ਆ ਭੂਆ।
ਬਣਾ ਲਾ ਪੁੱਤ,
ਗੱਲਾਂ ਪੈ ਗਈਆਂ, ਆਪਾਂ ਤਾਂ ਗੱਲਾਂ ਗੱਲਾਂ 'ਚ ਦੇਖ ਲੈ, ਮੈਂ ਤਾਂ ਪਾਣੀ ਪੁੱਛਣੀ ਭੁੱਲ ਗਈ।
ਲਿਆ ਪੁੱਤ। ਚੱਲ ਕੋਈ ਨਾ ਪੁੱਤ, ਲਿਆ, ਆਪਾਂ ਤਾਂ ਗੱਲੀ ਲੱਗ।
ਭਾਵੇਂ ਤੂੰ ਗੁੱਸਾ ਮੰਨੀ ਜਾਵੇਂ।
ਨਾ ਨਾ, ਗੁੱਸਾ ਕਾਹਦਾ, ਕੋਈ ਨਾ, ਫਿਰ ਆਪਾਂ ਗੱਲੀ ਲੱਗ ਗਏ।
ਹਾਂ ਲੈ ਭੂਆ, ਆ ਤੇਰਾ ਭਤੀਜਾ ਵੀ ਆ ਗਿਆ, ਖੇਤ ਗਿਆ ਹੋਇਆ ਸੀ, ਤਾਂ ਹੁਣ ਕੋਈ ਕੰਮ ਆਇਆ ਹੋਊਗਾ ਘਰੇ ਘੁਰੇ।
ਮੈਂ ਪੀ ਆਈ ਸੀ ਪਾਣੀ। ਹਾਂ ਲੈ ਆ ਗਿਆ। ਹਾਂ ਹੋਰ
ਚੱਲ ਆ ਜਾਣ ਦੇ ਉਹਨੂੰ, ਮੈਂ ਲਿਆਉਣੀ ਇਹਨੇ ਤੇਰੇ ਖਾਤਰ ਪਾਣੀ।
ਨਾ ਲਿਆ, ਕੋਈ ਨਾ, ਉਹ ਤਾਂ ਮੈਂ ਪੀ ਆਈ ਸੀ ਉੱਥੇ ਪਾਣੀ ਆਉਂਦੀ ਆਉਂਦੀ।
ਅੱਛਾ ਅੱਡੇ ਤੇ?
ਹਾਂ, ਅੱਡੇ ਤੇ ਪੀ ਆਈ ਪਾਓ ਆ, ਹਾਂ ਬਾਹਲੀ ਵਧੀਆ ਪਾਣੀ ਸੀ।
ਆਹ ਅੱਡੇ ਤੇ ਆਪਣੇ ਪਾਓ ਆ ਭੂਆ। ਚੰਗਾ ਭੂਆ, ਚੱਲ ਫੇਰ ਵੀ ਮੇਰਾ ਤਾਂ ਹੱਕ ਹੀ ਬਣਦਾ ਹੈ।
ਚੱਲ ਕਿਰ ਤਾਂ ਹਾਂ ਕਰਤੀ ਹਰਪ੍ਰੀਤ ਨੇ, ਤਾਂ ਮੇਰੇ ਤਾਂ ਮਨ ਜੇ ਨੂੰ ਹੌਸਲਾ ਹੋ ਗਿਆ। ਤੇ ਪਤਾ ਮੈਨੂੰ ਆਈ ਸੀ, ਮੈਂ ਤਾਂ ਆਉਂਦੀ ਆਈ ਆਪਦੇ ਮਨ ਚ ਕਰਦੀ ਆਉਂਦੀ ਸੀ, ਮੈਂ ਕਿਹਾ ਜੇ ਇਹ ਜਵਾਬ ਦੇਤਾ ਤਾਂ ਮੈਂ ਘਰੇ ਕਿਵੇਂ ਵੜੂੰਗੀ ਆ ਕੇ ਬਹੂਆਂ ਦੇ ਕੋਲੇ। ਮੈਂ ਕਿਹਾ ਕਚੇਈ ਵਾਲੀ ਗੱਲ ਹੋ ਜੂ। ਹੁਣ ਤਾਂ ਮੇਰੇ ਮਨ ਨੂੰ ਹੌਸਲਾ ਹੋ ਗਿਆ ਵੀ ਹੁਣ ਤਾਂ ਮੈਨੂੰ ਮੈਂ ਸਦਾਈ ਕੀ ਦੇਣਗੇ। ਮੈਂ ਤਾਂ ਦੇਖੀ ਸਹੀ ਨੂੰਹਾਂ ਕੋਲੇ ਜਾ ਕੇ ਮੈਂ ਤਾਂ ਐਂ ਬੜਾਈਆਂ ਮਾਰਿਆ ਕਰੂੰ ਆਪਦੇ ਪੇਕਿਆਂ ਦੀਆਂ ਵੱਡੀਆਂ ਵੱਡੀਆਂ।
ਲੈ ਇੰਨਾ ਕੰਮ ਦਾ ਮੌਕਾ ਸੀ ਜੀਰੀ ਜੂਰੀ ਲੱਗਣ ਦਾ, ਭੂਆ ਆ ਗਈ ਹੈ। ਮੱਥਾ ਟੇਕਦਾ ਭੂਆ।
ਜਿਉਂਦਾ ਰਹਿ ਭਾਈ। ਹੋਰ ਭਾਈ ਸਾਰੇ ਆਪਣੇ ਖੇਤੀ ਕਿਵੇਂ, ਝੋਨਾ ਲਾਈ ਜਾਂਦੇ ਹੋਗੇ?
ਭੂਆ ਝੋਨਾ ਤਾਂ ਲਾਈ ਜਾਂਦੇ ਆ, ਮੈਂ ਤਾਂ ਇਹੀ ਸੋਚਦਾ ਆਉਂਦਾ ਤੀ, ਮਹਾਂ ਅੱਜ ਕੱਲ੍ਹ ਤਾਂ ਕਿੰਨਾ ਕੰਮ ਹੁੰਦਾ ਹੈ, ਮਹਾਂ ਭੂਆ ਨੂੰ ਕਿੱਥੋਂ ਵਿਹਲ ਮਿਲ ਗਈ ਆਉਣ ਦੀ।
ਵੇ ਪੁੱਤ ਬੇਲ ਤਾਂ ਕਿੱਥੇ ਸੀ, ਕਦੋਂ ਆਪਾਂ ਨੂੰ ਕੋਈ ਹਨਾ ਮਜਬੂਰੀ ਹੁੰਦੀ ਹੈ ਫੇਰ ਆਪੀ ਬੇਲ ਲੱਗ ਜਾਂਦੀ ਹੈ। ਹੁਣ ਤੇ ਕਰਦੇ ਮਜਬੂਰੀ ਪੁੱਤ ਮੈਂ ਪਹਿਲਾਂ ਪੁੱਛਣਾ, ਦੱਸ ਕੇ ਹਟੀਆਂ
ਲੈ ਕਾਹਦੀ ਮਜਬੂਰੀ ਹੋ ਗਈ ਤੀ?
ਆ ਲੈ ਪਾਣੀ ਲੈ ਲਓ।
ਹਰਪ੍ਰੀਤ ਨੂੰ ਸਾਰੀ ਆਪਦੀ ਗੱਲਬਾਤ।
ਲੈ ਭੂਆ ਪਾਣੀ ਪੀ ਲਾ। ਚਲ ਕੋਈ ਨੀ ਭੂਆ, ਪਾਣੀ ਪੀ ਲਾ, ਪਾਣੀ ਪੀ ਕੇ ਗੱਲ ਕਰ ਲਈ।
ਇਹੀ ਜੀ ਕੀ ਗੱਲ ਤੀ, ਮੈਨੂੰ ਦੱਸੋ ਨਾ, ਮੈਨੂੰ ਸੰਸਾ ਜਿਹਾ ਹੋ ਗਿਆ ਤੀ।
ਕੋਈ ਨੀ, ਗੱਲ ਤਾਂ ਕੋਈ ਖਾਸ ਨਹੀਂ ਹੈਗੀ, ਪਾਣੀ ਪੀ ਲੈਣ ਦੇ ਭੂਆ ਨੂੰ।
ਅੱਛਾ, ਕੋਈ ਖਾਸ ਗੱਲ ਨਹੀਂ?
ਆਹੋ ਤਾਂ ਭੂਆ ਐਂ ਕਹਿੰਦੀ ਸੀਗੀ ਵੀ ਨਾ ਸਾਡੇ ਦੁੱਧ ਦਾ ਕੜਾਪਾ ਜਾ ਗਿਆ ਦੀ, ਮੈਂ ਹਟ ਗਈ।
ਅੱਛਾ, ਮੱਝ ਦੁੱਧੋਂ ਹਟ ਗਈ ਤੀ।
ਹਾਂ ਤੇ
ਉਹ ਅੱਜ ਕੱਲ੍ਹ ਤਾਂ ਫਿਰ ਤੈਨੂੰ ਪਤਾ ਹੀ ਹੈ ਹਨਾ, ਅੱਕਾਂ ਦੀਆਂ ਕੁਕੜੀਆਂ ਜੋ ਵੀ ਦੁੱਧ ਸੁੱਕ ਜਾਂਦਾ, ਦੁੱਧ ਕਿੱਥੇ ਹੁੰਦਾ ਹੈ?
ਹੋਰ ਪੁੱਤ ਕੜਾਪਾ ਹੋਇਆ ਪਿਆ, ਪੁੱਛਣਾ ਕਿਤੇ ਨਹੀਂ ਸੀ ਮੁੱਕਿਆ, ਸਾਡਾ ਤਾਂ ਐਤਕੀ ਇਹੋ ਜਿਹਾ ਕੜਾਪਾ ਆਇਆ ਦੁੱਧ ਕੰਨੀਓ।
ਨਾ ਤੁਸੀਂ ਕੋਈ ਗਊ ਰੱਖਿਆ ਕਰੋ ਨਾਲ, ਗਊ ਤਾਂ ਹਟਦੀ ਨਹੀਂ ਹੁੰਦੀ।
ਗਊ ਪੁੱਤ ਪਹਿਲਾਂ ਬਸ ਹੁੰਦੀਆਂ ਸੀ, ਹੁਣ ਤੈਨੂੰ ਪਤਾ ਹੀ ਹੈ ਥੋੜਾ ਜਿਹਾ ਮੇਰੀ ਇੱਕ ਨੂੰਹ ਪੀਂਦੀ ਨਹੀਂ ਵਿੱਚੋਂ ਦੁੱਧ ਗਾਂ ਦਾ, ਉਹ ਕਹਿੰਦੀ ਮੈਨੂੰ ਤਾਂ ਚੰਗਾ ਨਹੀਂ ਲੱਗਦਾ।
ਹੁਣ ਤੂੰ
ਲੈ ਗਾਂ ਦਾ ਦੁੱਧ ਤਾਂ ਬਾਹਲਾ ਹੀ ਚੰਗਾ ਹੁੰਦਾ ਹੈ।
ਚੰਗਾ ਤਾਂ ਹੁੰਦਾ।
ਓਹੋ ਕਾਹਨੂੰ ਭੂਆ ਨੂੰ ਘਿਣੇ ਪਾਈ ਜਾਂਦੇ? ਭੂਆ ਤਾਂ ਮੈਂਸ ਲੈਣ ਆਈ ਹੈਗੀ, ਹੁਣ ਸਿੱਧੀ ਗੱਲ ਮੁਕਾ ਦਾਨੇ ਆ।
ਆਪਾਂ ਤੋਂ।
ਉਹ ਆਪਣੇ ਕੋਲੇ ਹੁਣ ਦੇਖ ਲੈ ਕੋਈ ਐ ਹੁਣ ਮੱਝਾਂ ਕਿਤੇ ਖੜੀਆਂ ਨਹੀਂ, ਆਪਾਂ ਹੁਣ ਮੱਝ ਕਿੱਥੋਂ ਦੇਵਾਂਗੇ? ਫਿਰ ਆਪਣੇ ਘੱਟ ਜੋ ਦੁੱਧ।
ਲੈ ਜਿਹੜੀ ਹੁਣ ਆਪਣੇ ਮੈਂ ਸੋ ਤਾਂ ਹੁਣ ਮੇਰੇ ਹੱਥ ਪਈ ਹੋਈ, ਉਹ ਤਾਂ ਕਿਸੇ ਤੋਂ ਮਿਲਦੀ ਨਹੀਂ। ਫਿਰ ਭੂਆ ਕਹਿੰਦੀ ਭਈ ਪਹਿਲੀ ਵਾਰ ਸਵਾਲ ਪਾਇਆ, ਭਈ ਮੁੱਲ ਲੈ ਕੇ ਦੇ ਦਿਓ। ਉਹ ਭੂਆ ਨੂੰ ਪੁੱਛ ਲੈ।
ਮੁੱਲ ਲੈ ਕੇ ਦਿਓ ਭਾਈ ਮੈਨੂੰ। ਮੈਂ ਤਾਂ ਐਡੀ ਦੇਖ ਹੁਣ ਆਸ ਕਰਕੇ ਆਈ ਐ, ਤੈਨੂੰ ਪਤਾ ਗਾਹਾਂ ਫੇਰ ਗਾਹਾਂ ਮੇਰੇ ਵੀ ਨੂੰਹਾਂ ਨੇ ਮੂਹਰੇ, ਜੇ ਮੈਂ ਹੁਣ ਖਾਲੀ ਮੁੜਦੀ ਆਂ, ਮੈਨੂੰ ਤਾਂ ਬਾਹਲੀ ਕਚੇਈ ਆਊਗੀ।
ਉਹ ਫਿਰ ਐਂ ਕਰਦੇ ਆ, ਆਪਣੀ ਤੋਕੜ ਮੱਝ ਭੂਆ ਨੂੰ ਦੇ ਦਿੰਦੇ ਆ।
ਲੈ ਤੋਕੜ ਦੇ ਕੇ ਕੀ ਕਰੇਗਾ ਭਲਾ? ਨਾ ਤਾਂ ਜਾ ਕੇ ਇਹਨਾਂ ਨੇ ਮਿਲਣੀ ਹੈ, ਨਾ ਇਹ ਆਪਣੇ ਹੱਥੋਂ ਜਾਊਗੀ।
ਨਾ ਪੁੱਤ, ਫੇਰ ਸੋਨੂੰ ਨੀ ਸਰਨਾ ਤੋਕੜ ਬਿਨਾਂ ਤਾਂ, ਉਹਦਾ ਤੁਸੀਂ ਆਪਦੀ ਰੱਖੋ।
ਹਾਂ,
ਨਾ ਜੇ ਹੁਣ ਮੁੱਲ ਤਾਂ ਫਿਰ ਭੂਆ ਕਿਆ ਉੱਥੋਂ ਹੀ ਲੈ ਲੈਂਦੇ, ਇੱਥੋਂ ਕੋਈ ਜ਼ਰੂਰੀ ਤੀ?
ਲੈ ਤੂੰ ਤਾਂ ਉਹ ਗੱਲ ਕਰਦਾ ਕਿ ਡੁੱਬੀ ਤਾਂ ਤਾਂ ਜੇ ਕਿਸਾਨ ਆਇਆ, ਜੇ ਪੈਸੇ ਹੁੰਦੇ ਫੇਰ ਤਾਂ ਅਸੀਂ ਲਈ ਲੈਂਦੇ।
ਜੇ ਭਲਾ ਉਹ ਗੱਲ ਹੋ ਗਈ ਤੇਰੀ ਤਾਂ। ਹਾਂ
ਹੁਣ ਤੈਨੂੰ ਪਤਾ ਤਾਂ ਹੈਗਾ ਕਿ ਮੇਰਾ ਪੋਤਾ ਬਾਹਰ ਗਿਆਗਾ, ਉਹਤੇ ਲੱਗ ਗਿਆ 30 ਲੱਖ ਰੁਪਈਆ ਬਾਹਰ ਜਾਣ ਤੇ।
ਅੱਛਾ, ਕਬੀਲਦਾਰੀ ਵਾਲੀ ਟੈਟ ਹੋਈ ਪਈ ਤੀ।
ਹਾਂ,
ਹਾਂ, ਟਾਈਟ ਹੋਈ ਪਈ ਆ, ਤੰਗ ਹੋਇਆ ਪਿਆ।
ਮੈਂ ਸਮਝ ਗਿਆ ਗੱਲ, ਮੈਂ ਤਾਂ ਗੱਲ ਸਮਝ ਗਿਆ।
ਹਾਂ
ਹਾਂ
ਤੂੰ ਤਾਂ ਭੂਆ ਹੁਣ ਐ ਆਈ ਐ ਵੀ ਭੂਆ ਦੀ ਭਾਈ ਸਾਡਾ ਤਾਂ ਇੱਕ ਬਹਾਨਾ ਹੀ ਐ, ਤੁਹਾਨੂੰ ਮੁੱਲ ਹੀ ਲੈ ਕੇ ਦੇਣੀ ਆ ਮੱਝ ਤੇ, ਇਹ ਗੱਲ ਐ।
ਹਾਂ, ਮੁੱਲ ਲੈ ਕੇ ਦੇਣੀ ਆ। ਜੇ ਸੋਨੂੰ ਆਇਆ ਵੀ ਤਾਂ ਸਾਡੇ ਵੀ ਪੈਸੇ ਆਪਾਂ ਨੂੰ ਲਾਉਣੇ ਪੈਣਗੇ, ਕਦੋਂ ਮੇਰੇ ਪੋਤੇ ਨੇ ਪਾਤੇ ਨਾ ਬਾਹਰੋਂ ਪੈਸੇ, ਸਕਦੀ ਆਪਦੇ ਪੈਸੇ ਲੈ ਜਿਓ।
ਭੂਆ ਮੇਰੀ ਗੱਲ ਸੁਣ ਲੈ, ਜਦੋਂ ਤੂੰ ਹੁਣ ਸਵਾਲ ਹੀ ਪਾਤਾ, ਉਹ ਪੈਸੇ ਕਿੱਧਰ ਹੀ ਆਣਗੇ ਤੁਹਾਡੇ? ਜੇ ਤੁਸੀਂ ਨਾ ਦਿਓਗੇ ਤਾਂ ਕੀ ਗੱਲ ਐ। ਹੁਣ ਇੱਕ ਗੱਲ ਹੋਰ ਐ, ਹਜੇ ਨਾ ਮੱਝਾਂ ਦਾ ਸੂਆ ਤਾਂ ਦੇਖ ਪਿਆ ਨਹੀਂ ਹੈਗਾ, ਕੋਈ ਲਵੇਰੀ ਮੱਝ ਤਾਂ ਮਿਲਣੀ ਨਹੀਂ, ਮਿਲੂ ਤਾਂ ਕੋਈ ਆਪਾਂ ਨੂੰ ਤੋਕੜੀ।
ਚੱਲ ਭਾਈ ਤੋਕੜ ਤਾਂ ਆਇਆ ਨਾ ਖਰ, ਤੋਕੜਾ ਨਹੀਂ ਪਤਾ ਪੁੱਤ ਜਾ ਕੇ ਮਿਲੇ ਨਾ ਮਿਲੇ, ਜੇ ਸੱਜਰ ਮਿਲ ਜੇ ਭਾਵੇਂ ਚਾਰ ਪੈਸੇ ਹੁਣ ਆਪਣੇ ਵੱਧ ਲੱਗ ਜਾਣ।
ਇਹ ਪੰਗਾ ਤੋਕੜ ਦਾ ਐ ਪੰਗਾ ਹੁੰਦਾ ਨੇ, ਹੱਥ ਪੈ ਜਾਂਦੀਆਂ ਨੇ ਮੱਝਾਂ।
ਹਾਂ,
ਹਾਂ, ਹੁਣ ਤੈਨੂੰ ਪਤਾ ਹੀ ਆ ਪੁੱਤ, ਤੂੰ ਰੋਜ਼ ਹੀ ਪਸ਼ੂਆਂ 'ਚ ਹੀ ਰਹਿਣਾਗਾ।
ਹੁਣ ਦੱਸ ਕਿਵੇਂ ਕਰੀਏ ਫਿਰ?
ਆਪਣੇ ਹੈ ਤਾਂ ਹੈਗਾ ਉਹ ਕੁੱਲਾ ਵਪਾਰੀ, ਉਹਦੇ ਕੋਲੇ ਦੇਖਿਆ ਜਾ ਕੇ।
ਵਪਾਰੀ ਕੋਲੇ ਤਾਂ ਮੱਝਾਂ ਖੜੀਆਂ ਹੀ ਰਹਿੰਦੀਆਂ ਉਹਦੇ ਕੋਲੇ ਤਾਂ ਹੈਂ।
ਹਾਂ ਭੂਆ, ਕੁੱਲਾ ਤਾਂ ਵਪਾਰ ਕਰਦਾ, ਬਾਹਲੇ ਮੱਝਾਂ ਵੇਚਦਾ, ਹੱਥ ਨੂੰ 15 15 ਵੇਚਦਾ ਹੁੰਦਾ।
ਫਿਰ ਐਂ ਕਰ ਲਾਂਗੇ,
ਫੇਰ ਪੁੱਤ ਤੂੰ ਉਹਦੇ ਕੋਲੇ ਜਾ ਕੇ ਆ।
ਹਾਂ,
ਜੇ ਨਾ ਕੋਈ ਸੱਜ ਲਵੇਰ ਹੋਈ ਤੇ ਭੂਆ ਚੋਕੇ ਦੇਖ ਲੂ।
ਉਹ ਤੂੰ ਸੱਜ ਲਵੇਰੀ ਦੇਖਿਆ ਹੀ
ਨਾ ਭੂਆ ਚੋਕੇ ਦੇਖ ਲੂ, ਜੇ ਤੋਕੜ ਹੋਈ ਤਾਂ ਕੀ ਗੱਲ ਐ।
ਨਾ? ਨਾ ਤੂੰ ਮਾੜੀ ਜੀ ਨਾ ਉਹੀ ਗੱਲ।
ਤੋਕੜ ਪੁੱਤ 2 ਮਹੀਨਿਆਂ ਨੂੰ ਫੇਰ ਹਟ ਕੇ ਖੜ ਜੂਗੀ।
ਹਾਂ, ਫਿਰ ਨਾ ਇਹ ਤਾਂ ਸਾਨ ਕਰਾਂਗੇ, ਨਾਲੇ ਪੈਸੇ ਉਹਨੇ ਲੈ ਲੂਗਾ, ਉਹ ਕਿਹੜਾ
ਹਾਂ,
ਗੱਲ ਇਹ ਐ, ਤੂੰ ਤਾਂ ਹੁਣ ਕਹੀ ਜਾਨੀ ਐ ਲੱਖ ਰੁਪਏ ਤੋਂ ਘੱਟ ਨਹੀਂ ਹੋਣੀ ਰੇਟ, ਤੈਨੂੰ ਪਤਾ ਕਿੰਨੇ ਹੋਏ ਵੇ ਮੱਝਾਂ ਦੇ, ਉੱਤੋਂ ਗਰਮੀ ਦਾ ਮਹੀਨਾ।
ਸਸਤੀਆਂ ਦਿੰਦਾ। ਉਹ ਫਿਰ ਭੂਆ ਕਹੀ ਤਾਂ ਜਾਂਦੀ ਹੈ ਵੀ ਦੇ ਦਿਆਂਗੇ ਪੈਸੇ, ਭੂਆ ਕਿਹੜਾ ਮੁੱਕਰਦੀ ਹੈ।
ਨਾ ਫੇਰ ਦੇ ਦਾਂਗੇ ਪੁੱਤ, ਭਾਵੇਂ ਸਾਨੂੰ ਤਾਂ ਹੱਥ ਕਰਮੇ ਨਾ ਧਾਰੇ ਲੈ ਕੇ ਸਾਨੂੰ ਤਾਂ ਮੈਂਸ ਲੈ ਕੇ ਦੇ ਦਿਓ, ਤੇ ਕਦੋਂ ਮੇਰੇ ਪੋਤੇ ਨੂੰ ਸੁੱਖ ਨਾਲ ਪਾ ਤੇ ਕੰਮ ਮਿਲ ਗਿਆ ਤੇ ਤੈਨੂੰ ਉਹਦੀ ਬਸ ਉਹ ਕਰ ਦਿਆਂਗੇ, ਪੈਸੇ ਦੇ ਦਿਆਂਗੇ।
ਹਾਂ ਹਾਂ,
ਕੰਮ ਤਾਂ ਮਿਲਿਆ ਮਿਲ ਗਿਆ।
ਨਾਲੇ ਦੇਖੋ ਪੋਤੇ ਵੇਲੇ ਤਾਂ ਭੂਆ ਨੇ ਆਪਾਂ ਨੂੰ ਸਵਾਲ ਵੀ ਨਹੀਂ ਪਾਇਆ ਵਿਚਾਰੀ ਨੇ, ਜੇ ਉਦੋਂ ਮੰਗ ਲੈਂਦੀ ਲੱਖ ਰੁਪਏ ਉਦੋਂ ਵੀ ਦੇਣੀ ਪੈਂਦਾ ਫੇਰ।
ਉਹ ਐਂ ਤਾਂ ਕੀ ਗੱਲ ਤੀ, ਆਪਾਂ ਨੂੰ ਤਾਂ ਸੀਗਾ ਵੀ ਆਪਾਂ ਤੋਂ ਦੇਵਾਂਗੇ, ਆਪਾਂ ਤੋਂ ਮੰਗੀ ਨਹੀਂ ਤਦੋਂ।
ਆਹੋ, ਨਾਲੇ ਭੂਆ ਨੇ ਤਾਂ ਜ਼ਿੰਦਗੀ 'ਚ ਪਹਿਲੀ ਵਾਰ ਮੰਗਿਆ ਵਿਚਾਰੀ ਨੇ,
ਹਾਂ,
ਉਹ ਨਾਲੇ ਇਹ ਵੀ ਪੈਸੇ ਤਾਂ ਨਹੀਂ ਕੋਈ ਮੰਗੇ, ਮੱਝ ਹੀ ਮੰਗੀ ਐ, ਕਿਸੇ ਨੂੰ
ਕਿਹੜਾ ਰੋਜ਼ ਆਉਂਦੀ ਆਪਣੇ। ਹਾਂ, ਆਹੋ,
ਮੱਝ ਮੰਗੀ ਹੈ
ਕਿਹੜਾ ਦੱਸਣਾ ਹੈਗਾ ਵੀ ਮੁੱਲ ਲੈ ਕੇ ਦਿੱਤੀ ਐ। ਭੂਆ ਉੱਥੇ ਦੱਸੀ ਨਾ,
ਹਾਂ,
ਹੁਣ ਪੁੱਤ ਮੈਂ ਕੀ।
ਹਾਂ ਵੀ ਭਾਈ ਘਰੇ ਦੀ ਮੱਝ ਤੀ ਉਹਨਾਂ ਦੇ।
ਨਾਲੇ ਉਹੀ ਗੱਲ ਆ ਭੂਆ, ਜਿਵੇਂ ਕਹਿੰਦੇ ਹੁੰਦੇ ਐ ਪੜਦਾ ਹੁੰਦਾ ਆਪਦਾ ਧੀ ਭੈਣ ਦਾ।
ਹਾਂ ਪੜਦਾ ਨਾਲੇ ਪੁੱਤ ਮੈਂ ਤਾਂ ਆਪਦੀ ਆਪ ਤਾਂ ਮੈਂ ਜਮਾ ਗੱਲ ਹੀ ਨਹੀਂ ਸੀ ਛੇੜੀ।
ਹਾਂ,
ਹੁਣ ਕਦੋਂ ਮੇਰੀ ਨੂੰਹਾਂ ਨੇ ਕਹੇ ਤਾਂ ਵੀ ਤੂੰ ਮੈਂ ਲਿਆ ਬੇਬੇ ਆਪਦੇ
ਨਾਲੇ
ਹੂੰ
ਪੇਕਿਆਂ ਨੂੰ ਆਖ ਵੀ ਆਪਾਂ ਨੂੰ ਮੈਂ ਤਾਂ ਦਵਾਈ ਦੇਣਗੇ, ਫਿਰ ਮੈਂ ਹੁਣ ਕਿਵੇਂ ਜਵਾਬ ਦੇਵਾਂ ਬਗਾਨੀਆਂ ਧੀਆਂ ਨੂੰ?
ਤੂੰ ਵਧੀਆ ਕਰਿਆ, ਵਧੀਆ ਕਰਿਆ ਭੂਆ ਆ ਗਈ ਤੂੰ।
ਨਾਲੇ ਉਹੀ ਗੱਲ ਭੂਆ, ਕਬੀਲਦਾਰੀ ਤੇਰੇ ਹੱਥ, ਤੈਂ ਦੇਣਾ ਤੈਂ ਲੈਣਾ।
ਹਾਂ,
ਹਾਂ, ਜੇ ਤਾਂ ਨੂੰਹਾਂ ਦੇ ਹੱਥ ਹੋਵੇ ਫਿਰ ਤਾਂ ਭਈ ਉਹੀ ਗੱਲ ਆਪਾਂ ਕਰੀਏ।
ਨਾ ਨਾ, ਮੈਂ ਤੁਹਾਡੇ ਦੁੱਧ ਵਰਗੇ ਮੋੜੂੰਗੀ ਜਮਾ, ਕਿਵੇਂ ਤੁਹਾਨੂੰ ਮੈਂ ਦੇਖ ਮੈਂ ਲੈ ਕੇ ਮੈਨੂੰ ਦੇਉਂਗੇ ਉਵੇਂ ਤੁਹਾਡੇ ਸਾਰੇ ਪੈਸੇ ਮੋੜ ਦੂੰ, ਪਰ ਕੇਰਾ ਹੁਣ ਸਾਨੂੰ ਦੁੱਧ ਲੈ ਕੇ ਦੇ ਦਿਓ ਭਾਈ ਕੇਰਾ।
ਹਾਂ, ਠੀਕ ਆ, ਠੀਕ ਆ ਭੂਆ,
ਭੂਆ ਹਰਪ੍ਰੀਤ ਤੂੰ ਐਂ ਕਰੀ, ਉਹ ਆਪਣਾ ਜਿਹੜਾ ਘਿਓ ਪਿਆ ਤੀ ਨਾ 4-5 ਸੇਰ, ਭੂਆ ਨੂੰ ਦੇ ਦੀ ਉਹ।
ਚੱਲ ਜਾ ਤੂੰ ਦੇਖ ਕੇ ਆ ਮੈਂ ਫਿਰ। ਹਾਂ ਹਾਂ ਹਾਂ, ਆ ਉਹ ਤਾਂ ਦੇ ਦਿਆਂਗੇ ਭੂਆ। ਕਿਉਂ ਪਿਆ ਕਿਉਂ ਲੈ ਜੀ ਨਾ ਤੂੰ?
ਚੱਲ ਕੋਈ ਨਾ ਪੁੱਤ, ਕੜਾਪਾ ਪੁੱਤ।
ਹੁਣ ਤੁਹਾਡੇ ਤਾਂ ਉਹੀ ਗੱਲ ਕੜਾਪਾ ਹੈ, ਜਦੋਂ ਸਾਡੇ ਤਾਂ ਨਾਲ ਦੀ ਨਾਲ ਵੀ ਬਣੀ ਜਾਂਦਾ ਤੇ ਮੇਰੇ ਕੋਲੇ ਤਾਂ 10 ਕਿਲੋ ਪੱਕਾ ਪਿਆ।
ਹਾਂ ਬਸ ਫਿਰ ਤਾਂ ਸਾਨੂੰ 2-4 ਕਿੱਲੋ ਦੇ ਦੀ, ਸੱਕ ਦੀ ਧਾਰਾ ਹੀ ਦੇ ਦਿਓ।
ਹਾਂ, 2-4 ਕਿਲੋ ਦੇ ਦੂੰਗੀ ਕਿਉਂ ਵੀ। ਆਹੋ।
ਜੇ ਤਾਂ ਭਾਈ ਚੱਲ ਦੇਖੋ ਦੇਣਾ ਤਾਂ ਤੁਹਾਡੀ ਬਾਹਲੀ ਸੋਹਣੀ ਗੱਲ ਹੈ। ਚੱਲ ਹੈਂ, ਤੈਨੂੰ ਸੱਕ ਦੀ ਧਾਰਾ ਦੇ
ਓਹੋ ਭੂਆ, ਹਰੇਕ ਗੱਲ ਧਾਰੇ ਤੇ ਲਿਆਦਾ ਨਹੀਂ ਐ ਨਾ।
ਲੈ ਭੂਆ ਤੂੰ ਹਰ ਇੱਕ ਗੱਲ ਧਾਰ ਕਹਿੰਦੇ ਨੇ, ਘਿਓ ਦੀ ਕੋਈ ਧਾਰ ਹੁੰਦੀ ਹੈ ਕਮਲੀਏ?
ਸਾਡੀ ਕੁਛ ਲੱਗਦੀ ਨਹੀਂ ਭੂਆ, ਅਸੀਂ ਕਿਉਂ ਨਹੀਂ ਦੇ ਸਕਦੇ ਤੈਨੂੰ
ਹਾਂ
ਲੱਗਦੀ ਤਾਂ ਪੁੱਤ ਹੈਗੀ ਹੈ।
ਫੇਰ?
ਫਿਰ ਆਏਂ ਜੇ ਲੱਗਦਾ ਤੁਸੀਂ ਵੀ ਆਪਦੇ ਮਨ ਚ ਆਖੋਗੇ ਲੈ
ਨਾ ਨਾ ਨਾ, ਸੁੱਖ ਨਾਲ ਰੰਗ ਲੱਗਿਆ ਹੈ।
ਚੱਲ ਕੋਈ ਨੀ ਭੂਆ।
ਵੀ 80 ਸਾਲ ਦੀ ਭੂਆ ਹੋਈ ਪਈ ਆ, ਵੀ ਹੁਣ ਚੀਜ਼ਾਂ ਮੰਗਦੀ ਆ।
ਲੈ ਲੈ ਲੈ, ਭੂਆ ਭੂਆ ਤਾਂ 100 ਸਾਲਾਂ ਦੀ ਹੋ ਜੇ ਤਾਂ ਕੀ ਗੱਲ ਹੈ,
ਨਹੀਂ ਭੂਆ, ਕੁੜੀਆਂ ਤਾਂ ਭਾਵੇਂ ਉਹੀ ਗੱਲ ਜਮਾ ਬੁੜੀਆਂ ਹੋ ਜਾਣ, ਖੁੰਡੀ ਲੈ ਕੇ ਤੁਰਨ ਲੱਗ ਜਾਣ, ਪੇਕਿਆਂ ਦੀ ਤਾਂ ਫੇਰ ਵੀ ਆਸ ਹੁੰਦੀ ਐ।
ਹੁੰਦੀ ਐ।
ਆਹ ਤਾਂ ਪੁੱਤ ਹੁੰਦੀ
ਨਾਲੇ ਭੂਆ ਸਾਡੇ ਜਦੋਂ ਕੜਾਪਾ ਆ ਜਾਂਦਾ ਤੇ ਤੇਰੇ ਕੋਲੋਂ 20 ਵਾਰੀ ਘਿਓ ਲੈ ਕੇ ਆਇਆ ਆ। ਤੇਰੀਆਂ ਨੂੰਹਾਂ ਇੰਨੀਆਂ ਚੰਗੀਆਂ ਵਿਚਾਰੀਆਂ, ਕਦੇ ਨਹੀਂ ਉਹਨਾਂ ਨੇ ਆਖਿਆ।
ਇਹ ਤਾਂ ਪੁੱਤ। ਹਾਂ ਨਾ ਨਾ ਨਹੀਂ ਜਵਾਬ ਦਿੰਦੀਆਂ।
ਫੇਰ ਅਸੀਂ ਕਿਹੜਾ ਮੁੜ ਕੇ ਆਉਣੇ ਫਿਰ?
ਉਹ ਫਿਰ ਵਪਾਰੀ ਕਿਤੇ ਬਾਗ ਨਾ ਜਾਏ, ਫਿਰ ਜਾਈਏ ਮੈਂ
ਫੇਰ ਤੂੰ
ਤੂੰ ਜਾਇਆ ਜਾਇਆ,
ਤੇ ਭੂਆ।
ਜਾਇਆ ਭਾਈ,
ਲੈ ਭੂਆ ਖਾਤਰ ਮੈਂ ਬਣਾਉਣੀ ਆ ਚਾਹ ਤੇ ਤੂੰ ਜਾਇਆ ਭੱਜ ਕੇ, ਕੱਲੇ ਹੀ ਜਾਇਆ ਫਿਰ, ਫੇਰ ਦੇਖ ਆਊਗੀ ਭੂਆ ਚੌ ਕੇ।
ਮੈਂ ਕੱਲਾ ਹੀ ਜਾ ਕੇ ਆਵਾਂ ਪਹਿਲਾਂ? ਚੱਲ ਮੈਂ ਕੱਲਾ ਹੀ ਪਤਾ ਕਰਕੇ ਆਉਣਾ ਪਹਿਲਾਂ।
ਲੈ ਭੂਆ, ਮੈਂ ਲਿਆਉਣੀ ਆ ਚਾਹ ਬਣਾ ਕੇ।
ਚੰਗਾ ਪੁੱਤ ਲਿਆ। ਚੱਲ ਹੁਣ ਤਾਂ ਮੈਂ ਮੈਸ ਲੈ ਕੇ ਜਾਊਂਗੀ, ਭਾਵੇਂ ਮੈਨੂੰ ਰਾਤ ਹੀ ਲੱਗ ਜੇ, ਹੁਣ ਤਾਂ ਮੈਂ ਲੈ ਕੇ ਜਾਊਂਗੀ। ਹੁਣ ਚੱਲ ਗਿਆ ਕਿਹੜਾ ਮੇਰਾ ਭਤੀਜਾ ਦੇਖਣ ਵਗ ਗਿਆ ਤੇ ਮੈਨੂੰ ਤਾਂ ਇਸੇ ਮੌਕੇ ਤੇ ਜਵਾਬ ਹੀ ਨਾ ਦੇ ਦੇਣ। ਚੱਲ ਵਧੀਆ ਹੋ ਗਿਆ, ਹੁਣ ਤਾਂ ਮੈਨੂੰ ਮੈਸ ਲੈ ਕੇ ਭੇਜਣਗੇ ਵਧੀਆ। ਨਾਲੇ ਕਹਿੰਦੇ ਲੈ ਘਿਓ ਲੈ ਜੋ, ਕਿੱਡਾ ਦਿਲ ਦਰਿਆ ਕਿ ਤਾਂ ਕਹਿੰਦੇ ਹੁੰਦੇ ਨੇ ਜੇ ਕਿ ਭਰੂਗਾ ਤਾਂ ਕਿ ਡੁੱਲੂਗਾ, ਜੇ ਪੇਕਿਆਂ ਦੇ ਹੈਗਾ ਤਾਂ ਤਾਂ ਹੀ ਤਾਂ ਮੈਨੂੰ ਭੱਜ ਕੇ ਦੇਖ ਦੋਨਾਂ ਜਣਿਆਂ ਨੇ ਮੈਨੂੰ ਭੱਜ ਕੇ ਹਾਂ ਕਰੀ ਨਾ ਭੂਆ ਤੈਨੂੰ ਮੈਸ ਲੈ ਕੇ ਦੇਵਾਂਗੇ। ਤਾਂ ਹੀ ਤਾਂ ਕੁੜੀਆਂ ਉਹੀ ਗੱਲ ਵਾਂਗੂ ਸੁੱਖ ਭਾਲਦੀਆਂ ਨੇ ਹਰ ਵਕਤ ਪੇਕਿਆਂ ਦੀ, ਹੱਥਾਂ ਤੜਕੇ ਹੱਥ ਬਣਦੀਆਂ ਪਰਮਾਤਮਾ ਮੂਹਰੇ ਵੀ ਬਾਹਲਾ ਬਾਹਲਾ ਦਈ ਪਰਮਾਤਮਾ ਮੇਰੇ ਪੇਕਿਆਂ ਨੂੰ।
ਲੈ ਭੂਆ ਦੇ ਘਰੇ ਆਪਾਂ ਤਾਂ ਮੱਝ ਬੰਨਤੀ ਲਿਆ ਕੇ। ਭੂਆ ਆ ਲੈ ਤੇਰੇ ਕਿੱਲੇ ਤੇ ਮੱਝ ਬੰਨਤੀ ਸੁੱਖ ਨਾਲ ਲਿਆ ਕੇ, ਵਧੀਆ ਹੈ।
ਹਾਂ ਪੁੱਤ। ਚੰਗਾ ਪੁੱਤ ਚੰਗਾ, ਸ਼ਾਬਾਸ਼ ਏ ਪੁੱਤ ਤੇਰੇ, ਕਿਹੜਾ ਤੈਂ ਮੈਨੂੰ ਉਹੀ ਗੱਲ ਮੰਗੂ ਅੱਧ ਬੋਲ ਮੈਨੂੰ ਮੈਸ ਲੈ ਕੇ ਦੇਤੀ। ਹੋਰ ਦੇਖ ਲੈ ਹੈਂ, ਮੈਂ ਤਾਂ ਚਾਅ ਚੜ ਗਿਆ ਜਿਹੜੀ ਦੀ।
ਇਹ ਤਾਂ ਬਾਲੀ ਚੰਗੀ ਮੱਝ ਤੀ। ਹਾਂ ਉਹ ਆਪਣਾ ਵਪਾਰੀ ਕਹਿੰਦਾ ਨਾ ਵੀ ਤੀ ਭੂਆ ਨੇ ਲਈ ਜਾਣੀ ਤਾਂ ਹੀ ਆਪਾਂ ਨੂੰ ਦਿੱਤੀ, ਨਹੀਂ ਦਿੰਦਾ ਨਹੀਂ ਤੀ।
ਅੱਛਾ, ਨਾਲੇ ਫਿਰ ਆਪਾਂ ਨੂੰ ਵੀ ਐ ਹੋ ਗਿਆ ਵੀ ਆਪਣੇ ਪਿੰਡ ਦੇ ਹੀ ਵਪਾਰੀ ਹੈਗਾ ਹਨਾ, ਤੇ ਵੀ ਨਾਲੇ ਆਪਾਂ ਨੂੰ ਦੇਖ ਫਿਰ ਉਹਦੇ ਤਸੱਲੀ ਹੋ ਗਈ।
ਹਾਂ ਤਸੱਲੀ ਨਾਲ ਦੇਤੀ ਉਹਨੇ। ਅੱਜ ਕੱਲ੍ਹ ਤਾਂ ਮੰਡੀਆਂ ਤੇ ਤਾਂ ਮੱਝਾਂ ਮਿਲਦੀਆਂ ਨਹੀਂ ਹੈਗੀਆਂ ਤਸੱਲੀ ਨਾਲ,
ਤੇ ਜੇ ਤਸੱਲੀ ਮੰਡੀ ਦਾ ਪੁੱਤ ਆਏ ਆ ਵਿੱਚ 100 ਖੋਟ ਕੱਪ 100 ਹੁੰਦਾਗਾ।
ਠੱਗਾ ਬੱਗੀਆਂ ਵਾਲੀਆਂ ਹੋ ਗਈਆਂ।
ਇਹ ਆਪਾਂ ਹੁਣ ਘਰੋਂ ਲਿਆਂਦੀ ਅਗਲੇ ਦੇ, ਜੇ ਕੋਈ ਉਹ ਆਪਾਂ ਲਾਂਭਾ ਵੀ ਦੇ ਸਕਦੇ ਆਂਗੇ।
ਹਾਂ ਦੇ ਸਕਦੇ ਆ ਨਾ ਤਾਂ ਲਾਂਬੇ ਦੀ ਤਾਂ ਗੱਲ ਹੀ ਨਹੀਂ ਕਰੀ ਵਿਚਾਰੇ ਨੇ, ਕਹਿੰਦਾ ਮੱਝ ਵਾਲੀ ਚੰਗੀ ਤੀ, ਉਹ ਤਾਂ ਆਪਦੇ ਘਰ ਵਾਸਤੇ ਲਿਆਇਆ ਤੀ, ਕਹਿੰਦਾ ਮੈਂ ਦੁੱਧ ਪਾਉਣਾ ਤੀ।
ਹੈਂ ਅੱਛਾ ਅੱਛਾ ਅੱਛਾ, ਚੱਲ ਚੱਲ ਨਾਲੇ ਤੁਹਾਡੇ ਨਾਲ ਭਾਈ ਪੈਸਿਆਂ ਦਾ ਵੀ ਦੇਖ ਆਏ ਹੁਣ ਮਹੀਨਾ 20 ਦਿਨ ਖੜ ਜੂਗਾ।
ਚੱਲ ਕੋਈ ਨਹੀਂ, ਕਹਿੰਦਾ ਭੂਆ ਲੈ ਗਈ ਤਾਂ ਕੀ ਗੱਲ। ਨਾ ਨਾ ਸਾਡੇ ਨਾਲ ਤਾਂ ਘਰ ਵਾਲੀ ਗੱਲ ਆ ਉਹਦੀ ਵਿਚਾਰੇ ਦੀ।
ਹਾਂ ਚੱਲ ਵਧੀਆ ਫੇਰ ਤਾਂ। ਹੁਣ ਮੈਂ ਇਹਨੂੰ ਨੀਰਾ ਪਾਉਣੀ ਆ ਵਿਚਾਰੀ ਮੈਨੂੰ ਭੁੱਖੀ ਜੀ ਲਾ।
ਚੰਗਾ ਭੂਆ ਪਹਿਲਾਂ ਤੂੰ ਚਾਂਦੀ ਚੁੰਦੀ ਸਿਖਾ ਵਿਚਾਰੀ ਨੂੰ ਮੱਝ ਨੂੰ।
ਚਾਂਦੀ ਸੰਘਾਵਾਂ? ਚੱਲ ਕੋਈ ਨਾ ਮੈਂ ਚਾਂਦੀ ਸੰਘਾਉਣੀ ਆ।
ਹਾਂ ਤੇ ਤੂੰ ਐਂ ਕਰ ਭੂਆ, ਹੁਣ ਉਹ ਕੈਂਟਰ ਵਾਲਾ ਖੜਾ ਤੀ, ਉਹ ਫੋਨ ਕਰੀ ਜਾਂਦਾ ਵਿਚਾਰਾ, ਮੈਂ ਤਾਂ ਜਾਣਾ ਫਿਰ, ਉਹਨੇ ਮੁੜਨਾ ਸੀ।
ਹਾਂ ਤੇ ਫਿਰ ਚਾਹ ਪਾਣੀ।
ਚਾਹ ਨੂੰ ਕੀ ਕਰੇ, ਹੁਣ ਦੁੱਧ ਹੀ ਪੀ ਕੇ ਜਾਵਾਂਗੇ ਕਦੇ, ਫੇਰ ਆਵਾਂਗੇ।
ਚੰਗਾ ਪੁੱਤ ਚੰਗਾ ਪੁੱਤ ਚੰਗਾ ਪੁੱਤ।
ਹਾਂ ਚੰਗਾ ਭੂਆ।
ਲੈ ਦੇਖ ਲਾ ਨੀ, ਮੈਨੂੰ ਤਾਂ ਗੋਡੇ ਗੋਡੇ ਚਾਅ ਚੜਿਆ ਪਿਆ, ਮੈਨੂੰ ਤਾਂ ਹੀ ਹੋਇਆ ਪਿਆ ਵੀ ਨੀ ਮੈਨੂੰ ਤਾਂ ਮੈਂ ਲੱਗ ਕਿਵੇਂ ਬੰਨ ਗਿਆ ਮੇਰਾ ਭਤੀਜਾ, ਅੱਧ ਬੋਲ ਨੀ ਮੈਨੂੰ ਜਮੀ ਨੀ ਮੂੰਹ ਫਟਕਾਰਿਆ, ਕੇਰਾ ਵੀ ਨੀ ਆਖਿਆ ਵੀ ਮੈਂ ਤਾਂ ਭੂਆ ਤੈਨੂੰ ਮੱਝ ਲੈ ਕੇ ਨੀ ਦਿੰਦਾ। ਹੁਣ ਤਾਂ ਮੈਂ ਵਧੀਆ ਇਹਨੂੰ ਐਂ ਕਹਿ ਦਿਆ ਕਰੂ ਮੇਰੇ ਪੇਕਿਆਂ ਦੀ ਮੱਝ ਐ। ਨੂੰਹਾਂ ਕੋਲੇ ਵੀ ਮੈਂ ਤਾਂ ਉੱਭਰ ਕੇ ਬੋਲਿਆ ਕਰੂ ਵੀ ਮੇਰੀ ਮੱਝ ਐ ਮੇਰੇ ਪੇਕਿਆਂ ਦੀ। ਦੇਖੋ ਆਹ ਬੰਨ ਗਿਆ ਮੇਰਾ ਭਤੀਜਾ ਤਾਂ ਜਰਕ ਦੇਣੇ।